ਦੀਵਾਲੀ ਦੀ ਰਾਤ ਸੀ, ਪੂਰਾ ਪਿੰਡ ਚਮਕ ਰਿਹਾ ਸੀ। ਹਰ ਘਰ ਰੌਸ਼ਨੀ ਨਾਲ ਭਰਿਆ ਹੋਇਆ ਸੀ, ਮਿਠਾਈਆਂ ਬਣ ਰਹੀਆਂ ਸਨ ਤੇ ਹਰ ਚਿਹਰੇ ਤੇ ਖੁਸ਼ੀ ਸੀ। ਪਰ ਉਸੇ ਪਿੰਡ ਦੇ ਇੱਕ ਕੋਨੇ ਵਿੱਚ ਇੱਕ ਔਰਤ ਹੌਲੀ-ਹੌਲੀ ਰਸਤੇ ਤੇ ਤੁਰ ਰਹੀ ਸੀ। ਉਸ ਦੇ ਕੱਪੜੇ ਫਾਟੇ ਹੋਏ ਸਨ, ਚਿਹਰੇ ਤੇ ਥਕਾਵਟ ਤੇ ਉਮੀਦ ਦਾ ਮਿਲਾਪ ਸੀ। ਉਹ ਸੋਚ ਰਹੀ ਸੀ, ਅੱਜ ਤਾਂ ਮਾਂ ਲਕਸ਼ਮੀ ਦੀ ਰਾਤ ਹੈ, ਸ਼ਾਇਦ ਅੱਜ ਮੈਨੂੰ ਵੀ ਕੁਝ ਖਾਣ ਨੂੰ ਮਿਲ ਜਾਏ। ਉਹ ਇੱਕ-ਇੱਕ ਕਰਕੇ ਅਮੀਰ ਘਰਾਂ ਦੇ ਦਰਵਾਜ਼ੇ ਖਟਖਟਾਉਂਦੀ ਗਈ। ਇੱਕ ਘਰ, ਦੂਜਾ, ਤੀਜਾ, ਹਰ ਜਗ੍ਹਾ ਪੂਜਾ ਚੱਲ ਰਹੀ ਸੀ, ਮਿਠਾਈਆਂ ਦੀ ਖੁਸ਼ਬੂ ਆ ਰਹੀ ਸੀ, ਪਰ ਕਿਸੇ ਨੇ ਉਸ ਦੀ ਆਵਾਜ਼ ਨਹੀਂ ਸੁਣੀ। ਕਿਸੇ ਨੇ ਦਰਵਾਜ਼ਾ ਖੋਲ੍ਹ ਕੇ ਵੀ ਕਿਹਾ, "ਹੇ ਮਾਈ, ਹੁਣ ਤੂੰ ਇੱਥੋਂ ਜਾ, ਅਸੀਂ ਲਕਸ਼ਮੀ ਜੀ ਦੀ ਪੂਜਾ ਕਰ ਰਹੇ ਹਾਂ।" ਔਰਤ ਦੇ ਚਿਹਰੇ ਤੇ ਨਿਰਾਸ਼ਾ ਆ ਗਈ, ਪਰ ਉਸਨੇ ਹੌਸਲਾ ਨਹੀਂ ਛੱਡਿਆ। ਥੱਕੀ ਹੋਈ, ਭੁੱਖੀ, ਉਹ ਹੌਲੀ-ਹੌਲੀ ਤੁਰਦੀ ਗਈ ਤੇ ਇੱਕ ਛੋਟੀ ਝੁੱਗੀ ਦੇ ਸਾਹਮਣੇ ਰੁਕ ਗਈ। ਅੰਦਰੋਂ ਦੀਏ ਦੀ ਹੌਲੀ ਲੌ ਟਿਮਟਿਮਾ ਰਹੀ ਸੀ। ਉਸਨੇ ਦਰਵਾਜ਼ੇ ਤੇ ਖੜਕਾਇਆ, ਟਕ ਟਕ। ਅੰਦਰੋਂ ਇੱਕ ਕੁੜੀ ਨੇ ਦਰਵਾਜ਼ਾ ਖੋਲ੍ਹਿਆ। ਉਹ ਸੀ ਰਾਧਾ, ਇੱਕ ਗਰੀਬ ਪਰ ਹੱਸਦੀ ਹੋਈ ਕੁੜੀ। ਉਸਦੇ ਘਰ ਵਿੱਚ ਸਿਰਫ ਦੋ ਸੁੱਕੀਆਂ ਰੋਟੀਆਂ ਸਨ। ਬੁੱਢੀ ਔਰਤ ਨੇ ਹੌਲੀ ਆਵਾਜ਼ ਵਿੱਚ ਕਿਹਾ, "ਬੇਟੀ, ਸਾਰਾ ਦਿਨ ਕੁਝ ਨਹੀਂ ਖਾਧਾ, ਕੁਝ ਮਿਲ ਸਕਦਾ ਹੈ?" ਰਾਧਾ ਨੇ ਪਿਆਰ ਨਾਲ ਮੁਸਕਰਾ ਕੇ ਕਿਹਾ, "ਰੋਟੀਆਂ ਘੱਟ ਨੇ ਮਾਂ ਜੀ, ਪਰ ਪਿਆਰ ਵੱਧ ਹੈ। ਆਓ ਇਕੱਠਿਆਂ ਖਾ ਲੈਂਦੇ ਹਾਂ।" ਦੋਵੇਂ ਨੇ ਇਕੱਠਿਆਂ ਉਹ ਸੁੱਕੀਆਂ ਰੋਟੀਆਂ ਖਾਧੀਆਂ। ਰਾਧਾ ਨੇ ਆਪਣਾ ਪਾਣੀ ਵੀ ਸਾਂਝਾ ਕੀਤਾ। ਔਰਤ ਨੇ ਪੁੱਛਿਆ, "ਬੇਟੀ, ਤੂੰ ਆਪਣੀ ਭੁੱਖ ਮਿਟਾਈ ਬਿਨਾਂ ਮੇਰੀ ਮਿਟਾ ਦਿੱਤੀ, ਤੈਨੂੰ ਡਰ ਨਹੀਂ ਲੱਗਾ?" ਰਾਧਾ ਹੌਲੀ ਹੱਸ ਕੇ ਕਹਿੰਦੀ ਹੈ, "ਡਰ ਤਾਂ ਉਸ ਨੂੰ ਲੱਗਦਾ ਹੈ ਜਿਸ ਨੂੰ ਖੋਣ ਦਾ ਡਰ ਹੋਵੇ ਮਾਂ ਜੀ, ਮੇਰੇ ਕੋਲ ਤਾਂ ਸਿਰਫ ਮਨ ਦੀ ਸ਼ਾਂਤੀ ਹੈ।" ਉਸੇ ਵੇਲੇ ਔਰਤ ਦੇ ਚਿਹਰੇ ਤੋਂ ਰੌਸ਼ਨੀ ਨਿਕਲਣ ਲੱਗੀ। ਰਾਧਾ ਹੈਰਾਨ ਰਹਿ ਗਈ। ਉਹ ਔਰਤ ਹੁਣ ਕੋਈ ਆਮ ਨਹੀਂ ਸੀ, ਉਹ ਮਾਂ ਲਕਸ਼ਮੀ ਆਪ ਸਨ। ਮਾਂ ਲਕਸ਼ਮੀ ਨੇ ਕਿਹਾ, "ਬੇਟੀ ਰਾਧਾ, ਤੂੰ ਮੇਰੀ ਭੁੱਖ ਮਿਟਾਈ ਜਦ ਤੇਰੇ ਕੋਲ ਕੁਝ ਵੀ ਨਹੀਂ ਸੀ। ਤੂੰ ਦਿਲ ਨਾਲ ਪੂਜਿਆ ਹੈ, ਮੂੰਹ ਨਾਲ ਨਹੀਂ। ਇਸ ਲਈ ਮੈਂ ਤੈਨੂੰ ਤਿੰਨ ਵਰਦਾਨ ਦੇ ਰਹੀ ਹਾਂ। ਪਹਿਲਾ, ਤੇਰੇ ਘਰ ਕਦੇ ਗਰੀਬੀ ਨਹੀਂ ਆਵੇਗੀ। ਦੂਜਾ, ਹਰ ਦੀਵਾਲੀ ਤੇਰਾ ਘਰ ਖੁਸ਼ੀ ਤੇ ਚਾਨਣ ਨਾਲ ਭਰ ਜਾਵੇਗਾ। ਤੀਜਾ, ਤੈਨੂੰ ਇੱਕ ਸਾਥੀ ਮਿਲੇਗਾ ਜੋ ਤੇਰੇ ਨਾਲ ਮਿਲ ਕੇ ਹੋਰਾਂ ਦੀ ਭੁੱਖ ਮਿਟਾਵੇਗਾ।" ਸਵੇਰੇ ਜਦ ਰਾਧਾ ਜਾਗੀ, ਉਸ ਦੀ ਝੁੱਗੀ ਹੁਣ ਇੱਕ ਸੋਹਣਾ ਤੇ ਰੌਸ਼ਨੀ ਨਾਲ ਭਰਿਆ ਘਰ ਬਣ ਚੁੱਕੀ ਸੀ। ਰਸੋਈ 'ਚ ਖੁਸ਼ਬੂ ਫੈਲੀ ਹੋਈ ਸੀ। ਬਾਹਰ ਲੋਕ ਕਹਿ ਰਹੇ ਸਨ, ਰਾਧਾ ਦੀ ਦੀਵਾਲੀ ਸਭ ਤੋਂ ਚਮਕਦਾਰ ਹੋਈ। ਰਾਧਾ ਹੌਲੀ-ਹੌਲੀ ਮੁਸਕਰਾਈ ਤੇ ਦੀਏ ਦੀ ਲੌ ਨੂੰ ਵੇਖਦੇ ਹੋਏ ਕਹਿੰਦੀ ਹੈ, ਮਾਂ ਲਕਸ਼ਮੀ ਦੀ ਭੁੱਖੀ ਰਾਤ ਅਸਲ 'ਚ ਉਸ ਦੀ ਪਰਖ ਸੀ। ਉਹ ਸਮਝ ਗਈ ਕਿ ਸੱਚੀ ਦੀਵਾਲੀ ਉਹ ਨਹੀਂ ਜਦ ਦੀਏ ਜਲਦੇ ਨੇ, ਸੱਚੀ ਦੀਵਾਲੀ ਉਹ ਹੈ ਜਦ ਕਿਸੇ ਦਾ ਪੇਟ ਭਰਦਾ। ਸੋ ਹੁਣ ਆਪਾਂ ਨੂੰ Lakshmi Mata ਨੇ ਕੀ ਸਮਝਾਇਆ ਹੈ? Lakshmi Mata ਸਾਨੂੰ ਇਹ ਸਮਝਾਉਂਦੇ ਹਨ ਕਿ ਦੀਵਾਲੀ ਵਾਲੇ ਦਿਨ ਜਦੋਂ ਅਸੀਂ ਆਪਣੇ ਘਰਾਂ ਦੀ ਸਫਾਈ ਕਰਦੇ ਹਾਂ, ਤਾਂ ਨਾਲ ਹੀ ਸਾਨੂੰ ਆਪਣੇ ਮਨ ਨੂੰ ਵੀ ਸ਼ੁੱਧ ਅਤੇ ਸਾਫ਼ ਬਣਾਉਣਾ ਚਾਹੀਦਾ ਹੈ।
ਜੇ ਅਸੀਂ ਕਿਸੇ ਭੁੱਖੇ ਨੂੰ ਦਾਨ ਕਰਦੇ ਹਾਂ ਜਾਂ ਕਿਸੇ ਦੀ ਮਜਬੂਰੀ ਨੂੰ ਸਮਝ ਕੇ ਉਸ ਦੀ ਮਦਦ ਕਰਦੇ ਹਾਂ, ਤਾਂ Lakshmi Mata ਹੋਰ ਵੀ ਜ਼ਿਆਦਾ ਖੁਸ਼ ਹੁੰਦੇ ਹਨ। ਇਸ ਲਈ ਤਿਉਹਾਰਾਂ ਦੇ ਦਿਨਾਂ ਵਿੱਚ ਸਿਰਫ ਘਰਾਂ ਦੀ ਸਫਾਈ ਹੀ ਨਹੀਂ, ਸਗੋਂ ਸਾਡਾ ਮਨ ਵੀ ਸਾਫ਼ ਹੋਣਾ ਜ਼ਰੂਰੀ ਹੈ। ਜੇਕਰ ਤੁਹਾਨੂੰ ਇਹ ਕਹਾਣੀ ਵਧੀਆ ਲੱਗੀ ਹੋਵੇ ਤਾਂ ਕਿਰਪਾ ਕਰਕੇ ਇਸ ਵੀਡੀਓ ਨੂੰ ਲਾਈਕ ਕਰ ਦਿਓ। ਜੇ ਤੁਸੀਂ ਕੋਈ ਹੋਰ ਸੁਝਾਅ ਦੇਣਾ ਚਾਹੁੰਦੇ ਹੋ ਤਾਂ ਹੇਠਾਂ ਕਮੈਂਟਾਂ ਵਿੱਚ ਜ਼ਰੂਰ ਲਿਖੋ। ਅਜਿਹੀਆਂ ਹੋਰ ਵੀਡੀਓਜ਼ ਦੇਖਣ ਲਈ ਸਾਡੇ ਚੈਨਲ Sat Shri akal Khalsa ਜੀ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਨਾਲ ਹੀ ਨੋਟੀਫਿਕੇਸ਼ਨਾਂ ਲਈ ਬੈਲ ਆਈਕਨ ਨੂੰ ਵੀ ਜ਼ਰੂਰ ਕਲਿੱਕ ਕਰ ਦੇਣਾ। ਹੱਸਦੇ ਰਹੋ, ਮੁਸਕਰਾਉਂਦੇ ਰਹੋ। ਤੁਹਾਨੂੰ ਦੀਵਾਲੀ ਦੀਆਂ ਲੱਖ ਲੱਖ ਮੁਬਾਰਕਾਂ ਹੋਣ। Wish you very happy Diwali.